ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖੜੇ ਆ ਪਿੰਡ ਰਾਮੂ ਵਾਲਾ ਜਿਲ੍ਹਾ ਮੋਗਾ ਦੇ ਵਿੱਚ ਪੈਂਦਾ ਹੈ ਅਸੀਂ ਇਥੋਂ ਲੰਘੇ ਜਾਂਦੇ ਸੀ ਤੇ ਸੰਗਤ ਨੂੰ ਕੁਝ ਦਿਖਾਉਣਾ ਚਾਹੁੰਦੇ ਇੱਕ ਪਾਰਕ ਬਣਿਆ ਹੋਇਆ ਪਿੰਡ ਦਾ ਪੰਚਾਇਤ ਵੱਲੋਂ ਬਣਾਇਆ ਗਿਆ ਤੇ ਬਹੁਤ ਸੋਹਣੀ ਪੱਥਰ ਦੀ ਮੂਰਤੀ ਲੱਗੀ ਹੋਈ ਆ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਤੇ ਬਹੁਤ ਸਤਿਕਾਰ ਆ ਤੇ ਤੁਹਾਨੂੰ ਦੱਸਣਾ ਚਾਹੁੰਦੇ ਸਿੱਖਾਂ ਨੂੰ ਪੰਜਾਬ ਦੇ ਵਿੱਚ ਜੋ ਵੱਸਦੇ ਆ ਜਾਂ ਬਾਹਰ ਵੱਸਦੇ ਸਿੱਖਾਂ ਨੂੰ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਵੀ ਮੂਰਤੀ ਪੂਜਾ ਨੂੰ ਸਿੱਖਾਂ ਨੇ ਨਹੀਂ ਮੰਨਣਾ ਤੇ ਹਜ਼ੂਰ ਸਾਹਿਬ ਦੇ ਡੇੜ ਦੀ ਧਰਤੀ ਤੇ 10ਵੇਂ ਪਾਸ਼ਾ ਜੀ ਜਦੋਂ ਚਿਖਰ ਤੇ ਚੜ੍ਹਨ ਲੱਗੇ ਤੇ ਉਹ ਸਿੱਖਾਂ ਨੂੰ ਹੁਕਮ ਕਰਕੇ ਗਏ ਆ ਵੀ ਸਿੱਖਾਂ ਨੇ ਜਦੋਂ ਸੰਗਤ ਵਿਰਾਗ ਚ ਸੀਗੀ ਵੀ ਅਸੀਂ ਕਿਹਨੂੰ ਮੰਨਾਂਗੇ ਤੇ 10ਵੇਂ ਪਾਸ਼ਾ ਜੀ ਦਾ ਹੁਕਮ ਸੀਗਾ ਵੀ ਤੁਹਾਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਲਾ ਕੇ ਚੱਲੇ ਆ ਵੀ ਅੱਜ ਤੋਂ ਤੁਸੀਂ ਇਹਨਾਂ ਨੂੰ ਗੁਰੂ ਮੰਨਣਾ ਤੇ ਇਹਨਾਂ ਦਾ ਸਤਿਕਾਰ ਕਰਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਉਸ ਗੱਲ ਨੂੰ ਲੈ ਕੇ ਕਾਲ ਤੱਕ ਸਹਿਬ ਤੋਂ ਵੀ ਹੁਕਮ ਆ ਵੀ ਸਿੱਖਾਂ ਨੇ ਮੂਰਤੀ ਪੂਜਾ ਨਹੀਂ ਕਰਨੀ ਤੇ ਨਾ ਹੀ ਇਸ ਨੂੰ ਮੰਨਣਾ ਪਰ ਸਾਡੇ ਪਿੰਡਾਂ ਦੇ ਲੋਕ ਆ ਜਿਹੜੇ ਪਤਾ ਨਹੀਂ ਕਿਉਂ ਕਿਹੜੀ ਗੱਲ ਪਿੱਛੇ ਅਣਪੜਤਾ ਇਹਨਾਂ ਦੀ ਧਾਰਮਿਕ ਲਾਈਨ ਨੂੰ ਲੈ ਕੇ ਤੇ ਕਿੱਧਰ ਨੂੰ ਜਾ ਰਹੇ ਆ ਬਾਬਾ ਦੀਪ ਸਿੰਘ ਜੀ ਦਾ ਬਹੁਤ ਵੱਡਾ ਸਥਾਨ ਆ ਸਿੱਖਾਂ ਦੇ ਵਿੱਚ ਤੇ ਬਹੁਤ ਮਹਾਨ ਸ਼ਹੀਦ ਨੇ ਤੇ ਅਸੀਂ ਬਹੁਤ ਸਤਿਕਾਰ ਕਰਦੇ ਆ ਵੀ ਸਾਡੇ ਤਾਂ ਉਹ ਸ਼ਹੀਦ ਨੇ ਤੇ ਇਹਨਾਂ ਪ੍ਰਤੀ ਕੋਈ ਗੱਲਬਾਤ ਨਹੀਂ ਹੈ ਪਰ ਇਸ ਪਿੰਡ ਦੇ ਲੋਕ ਜਿਨ੍ਹਾਂ ਨੇ ਲਾਇਆ ਹੁਣ ਤੁਹਾਨੂੰ ਦਿਖਾਉਣਾ ਦੇਖੋ ਜੋਤ ਆ ਜੋਤ ਸੀ ਇਹਦੇ ਚ ਜਗਦੀ ਅਸੀਂ ਲੇਟ ਹੋ ਕੇ ਵੀਡੀਓ ਬਣਾ ਲਈ ਬਾ ਪਹਿਲੋਂ ਸੀ ਆ ਜੋਤ ਸੀ ਇਹਦੇ ਚ ਜਗਦੀ ਕੋਈ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਹੀਂ ਕੋਈ ਨਿਸ਼ਾਨ ਨਹੀਂ ਕੋਈ ਗਟਕਾ ਪੁੱਥੀ ਸਾਹਿਬ ਨਹੀਂ ਹੈ ਜੋਤ ਜਗਦੀ ਸੀ ਆ ਧੂਫਾ ਲੱਗਦਿਆਂ ਇੱਥੇ ਤੇ ਆ ਤੁਹਾਨੂੰ ਦੱਸ ਦਈਏ ਵੀ ਆ ਗੋਲ ਕ ਲਾਇਆ ਇਹਨਾਂ ਨੇ ਪਿੰਡ ਵਾਲਿਆਂ ਨੇ ਕੋਲਕਾ ਤੇ ਆਏ ਤੇ ਜੋ ਭਾਣ ਵੀ ਇਹ ਨਿਕਲੀ ਇਹ ਸਭ ਮੱਥਾ ਟੇਕਿਆ ਜਾਂਦਾ ਇੱਥੇ ਹੋਰ 20 ਸਾਲਾਂ ਨੂੰ ਕੀ ਹੋਣਾ ਸੀ ਜਗਾ ਬਣ ਜਾਣੀ ਸੀ ਤੇ ਗਾਂ ਵਾਲੀ ਪੀੜੀ ਨੇ ਨਾ ਪਹੁੰਚ ਕੀ ਹੋ ਜਾਣਾ ਸੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਸੀ ਕਿ ਇਹ ਧਾਰਮਿਕ ਸਥਾਨ ਆ ਜਾਂ ਕੀ ਐ ਕੀ ਨਹੀਂ ਪਰ ਪਿੰਡ ਵਾਲਿਆਂ ਨੂੰ ਇਹ ਚਾਹੀਦਾ ਵੀ ਜੇ 10ਵੇਂ ਪਾਸ਼ਾ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਆ ਨਾ ਤੇ ਆਪਾਂ ਉੱਥੇ ਹੀ ਰਹੀਏ ਉਦੋਂ ਬਾਹਰ ਨਾ ਜਾ ਜਾਈਏ ਉਹ ਪੈਂਡ ਦੇ ਵਿੱਚ ਗੁਰਦਰਾ ਸਾਹਿਬ ਇੱਕ ਇੱਥੇ ਆ ਇੱਕ ਇੱਥੇ ਆ ਇੱਕ ਇੱਥੇ ਆ ਤਿੰਨ ਨਿਸ਼ਾਨ ਸਾਹਿਬ ਤਿੰਨ ਗੁਰੂ ਘਰ ਅੰਦਰ ਮਹਾਰਾਜ ਦੇ ਸਰੂਪ ਆ ਤੇ ਤੁਸੀਂ ਇੱਥੇ ਮੱਥਾ ਟੇਕਣਾਉਨੇ ਆ ਆ ਸਾਡੇ ਆ ਸਮਾਨ ਨੂੰ ਸਾਫ਼ ਕਰਦੇ ਆ ਤੇ ਇੱਥੇ 15 ਬੀਬੀਆਂ ਮੋੜੀਆਂ ਸੀ ਹੱਥ ਦੇ ਵਿੱਚ ਘੋਦੀ ਉਹ ਕੌਲੀ ਫੜੀ ਆ ਤੇ ਸਿੱਖ ਖਾਲੀ ਡੱਬੀ ਆ ਧੂਪ ਬੱਤੀ ਕਰਨ ਆਉਂਦੇ ਆ ਤੇ ਉਹ 6 6 ਕਿਲੋਮੀਟਰ ਤੋਂ ਤੁਰ ਕੇ ਇਹ ਹੀ ਬਾਬਾ ਦੀਪ ਸਿੰਘ ਜੀ ਠੀਕ ਆ ਅਸੀਂ ਹਿੱਦਾਂ ਪ੍ਰਤੀ ਸਤਿਕਾਰ ਰੱਖੋ ਤੁਸੀਂ ਸਾਰਾ ਕੁਝ ਹੈ ਪਰ ਇਹ ਨਹੀਂ ਹੈ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਹੋ ਜਾਈਏ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗੁਰੂ ਘਰੇ ਛੱਡ ਕੇ ਪ੍ਰਕਾਸ਼ ਹੋਇਆ ਰਹਿਰਾ ਸਾਹਿਬ ਦਾ ਵਿਲਾ ਤੇ ਤੁਸੀਂ ਆ ਕੇ ਇੱਥੇ ਮੂਰਤੀ ਪੂਜਾ ਕਰੀ ਜਾਂਦੇ ਆ ਫਿਰ ਫੈਲਾ ਕੀ ਹੋ ਗਿਆ ਸੀ ਦਿਨਾਂ ਦਾ ਇਸ ਕਰਕੇ ਇਸ ਨਗਰ ਆ ਜਿਹੜਾ ਰਾਮੂ ਵਾਲਾ ਇਹਨਾਂ ਪਿੰਡਾਂ ਦੇ ਵਿੱਚੋਂ ਜਿਹੜੀ ਸੰਗਤ ਨੇ ਇਹ ਕੰਮ ਕੀਤਾ ਬਹੁਤ ਮਾੜਾ ਨਹੀਂ ਤਾਂ ਮਹਾਰਾਜ ਨੂੰ ਕੀ ਮੂੰਹ ਦਿਖਾਵਾਂਗੇ ਜਦੋਂ ਉਹਨਾਂ ਨੇ ਨਦੇੜ ਦੀ ਧਰਤੀ ਤੇ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਤੇ ਲੜ ਲਾਇਆ ਸੀ ਸਾਡੀ ਕਿਸੇ ਪ੍ਰਤੀ ਕੋਈ ਈਰਖਾ ਨਹੀਂ ਹੈ ਪਰ ਜੇ ਤੁਸੀਂ ਮੂਰਤੀ ਪੂਜਾ ਨੂੰ ਮੰਨਣਾ ਬੁੱਤਾਂ ਦੀ ਪੂਜਾ ਕਰਨੀ ਆ ਫਿਰ ਗੁਰੂ ਗ੍ਰੰਥ ਸਾਹਿਬ ਦੇ ਕੋਈ ਉੱਥੇ ਅਹਿਮੀਅਤ ਨਹੀਂ ਰਹੇਗੀ ਜੇ ਤੁਸੀਂ ਤਾਂ ਫਿਰ ਆਪ ਬੇਅਦਬੀ ਕਰੀ ਜਾਂਦੇ ਆ ਸਿੱਖ ਮਾੜਾ ਮੋਟਾ ਇਸ ਗੱਲ ਨੂੰ ਸਮਝਣ ਜੇ ਮੰਨ ਦੇ ਵਿੱਚ ਇੱਛਾ ਬਾਣੀ ਪੜਨ ਦੀ ਜਾਂ ਚਪੈਰੇ ਸਾਹਿਬ ਦੀ ਤੇ ਭਾਈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਹੀ ਪੜੋ ਤੁਸੀਂ ਉੱਥੇ ਹੀ ਅਰਦਾਸ ਬੇਨਤੀ ਕਰੋਗੇ ਤੇ ਇੱਥੋਂ ਕੀ ਇੱਕ ਬੁੱਤ ਨੂੰ ਕਰੋਗੇ ਤੇ ਅਸੀਂ ਆ ਨੇੜੇ ਹੱਡਾ ਰੋੜੀ ਆ ਨੇੜੇ ਸੇਵੇ ਆ ਇੱਥੇ ਬੱਤ ਲੱਗ ਗਿਆ ਤੇ ਇਹਦੀ ਪੂਜਾ ਹੋਣ ਲੱਗ ਗਿਆ ਵੇਖੋ ਤੁਸੀਂ ਜੋਤਾਂ ਜਗ ਲੱਗੀਆਂ ਤੂੰ ਤੁਸੀਂ ਤਾਂ ਸਾਰਿਆਂ ਨਾਲੋਂ ਟੱਪ ਗਿਆ ਤੁਸੀਂ ਤਾਂ ਇਦੂ ਵਾਰ ਫਿਰ ਇੱਥੇ ਮੁੜ ਕੇ ਚਾਦਰਾਂ ਚੜਾਉਣ ਲੱਗ ਕੇ ਜੋ ਇਸ ਕਰਕੇ ਇਦਾਂ ਨਾ ਕਰਿਆ ਕਰੋ ਤੇ ਮੇਰੇ ਨਾਲ ਆ ਸਰਪੰਚ ਬਾਈ ਚਮਕੌਰ ਸਿੰਘ ਜੀ ਸਾਬਕਾ ਸਰਪੰਚ ਆ ਇਹ ਮੌਜੂਦਾ ਨਹੀਂ ਹੁਣ ਜਿਸ ਜਦੋਂ ਬੁੱਤ ਲੱਗਾ ਇੱਥੇ ਤੇ ਇਹਨਾਂ ਨੇ ਜੋਤ ਲਾਉਣੀ ਸ਼ੁਰੂ ਕਰਤੀ ਇਹਨਾਂ ਨੇ ਅੱਜ ਵੀ ਇਸ ਚੀਜ਼ ਨੂੰ ਮੰਨਿਆ ਵੀ ਜੋਤ ਲਾਈ ਸੀ ਗੋਲ ਕਰ ਰੱਖਿਆ ਸੀ ਇਹਨਾਂ ਨੂੰ ਇਸ ਗੱਲ ਦਾ ਕਹਿੰਦੇ ਸਾਨੂੰ ਪਤਾ ਨਹੀਂ ਸੀ ਸਾਥੋਂ ਗਲਤੀ ਚ ਹੋ ਗਿਆ ਭਾਈ ਤੇ ਸਰਪੰਚ ਸਾਹਿਬ ਤੁਸੀਂ ਜਿਹੜੀ ਸੰਗਤ ਆ ਹਾਂਜੀ ਤੇ ਸੰਗਤ ਨੂੰ ਸੰਬੋਧਨ ਕਰ ਦਿਓ ਵੀ ਇਹ ਪਾਰਕ ਦੇ ਵਿੱਚ ਮੱਥਾ ਨਹੀਂ ਟੇਕਣਾ ਧੂਪ ਬੱਤੀ ਨਹੀਂ ਕਰਨੀ ਤੇ ਜੋਤ ਨਹੀਂ ਲਾਉਣੀ ਤੇ ਵੀ ਉਹ ਰਹਿਤ ਮਰਿਆਂ ਦੇ ਉਲਟਾ ਵੀ ਅੱਜ ਤੋਂ ਬਾ